ਕਮਿਸ਼ਨਰੇਟ ਪੁਲਿਸ ਨੇ ਕਾਫੀ ਚੌਕਸੀ ਵਰਤਦਿਆਂ ਤੇ ਬੜੀ ਮਿਹਨਤ ਕਰਕੇ 13 ਸੈਪਟੰਬਰ ਨੂੰ ਇੱਕ ਜਿਹੜਾ ਸੋਨੇ ਦਾ ਕੋਰੀਅਰ ਕਰਦਾ ਸੀਗਾ ਬੰਦਾ ਮੁਕੇਸ਼ ਸੈਣੀ, ਉਹਦੇ ਪਾਸੋਂ ਕੋਈ ਦੋ ਵਿਅਕਤੀਆਂ ਨੇ ਉਹਦੀ ਐਕਟਿਵਾ ਨੂੰ ਧੱਕਾ ਮਾਰ ਕੇ ਉਹ ਤੋਂ ਕਰੀਬ 1710 ਗ੍ਰਾਮ ਜਿਹੜਾ ਹੈਗਾ ਸੀ ਉਹਦਾ ਕੋਰੀਅਰ ਦਾ ਜਿਹੜਾ ਸੋਨਾ ਸੀਗਾ ਸਮੇਤ ਪਾਰਸਲਸ ਉਹ ਖੋਹ ਕੇ ਲੈ ਗਏ ਸੀਗੇ। ADCP city 1 Shri Vishaljit ji, ADCP ACP Sultanwind Shri Pravesh ji, SHO division C ਅਤੇ CIA 1, ਇਹਨਾਂ ਦੀਆਂ ਟੀਮਾਂ ਨੇ ਮਿਹਨਤ ਕਰਕੇ ਇਮੀਡੀਏਟਲੀ ਉਹ 'ਤੇ ਐਕਸ਼ਨ ਲੈਂਦਿਆਂ ਹੋਇਆਂ, ਉਹਨਾਂ ਨੂੰ ਫੋਲੋ ਕਰਦਿਆਂ ਹੋਇਆਂ ਇਸ ਚਾਰ ਵਿਅਕਤੀ ਜਿਹੜੇ ਇਹਦੇ 'ਚ ਇਨਵੋਲਵ ਸੀ, ਜਿਨ੍ਹਾਂ 'ਚੋਂ ਦੋ ਵਿਅਕਤੀ ਰੈਕੀ ਕਰਨ ਵਾਲੇ ਸੀ, ਇੱਕ ਕਰਨਜੀਤ ਪੁੱਤਰ ਜਵਾਹਰ ਸਿੰਘ ਸੁਲਤਾਨਵਿੰਡ ਅੰਮ੍ਰਿਤਸਰ ਦਾ, ਦੂਸਰਾ ਜਸਕਰਨ ਸਿੰਘ, ਇਹ ਵੀ ਸੁਲਤਾਨਵਿੰਡ ਰੋਡ ਅੰਮ੍ਰਿਤਸਰ ਦਾ, ਅਤੇ ਤੀਸਰਾ ਸ਼ਿਵਦੀਪ ਸਿੰਘ, ਇਹ ਖਿਲਚੀਆਂ ਦਾ ਸੀ, ਬਿਕਰਮਜੀਤ ਸਿੰਘ, ਇਹ ਪਿੰਡ ਸੱਜਲਵਿੱਡੀ ਖਿਲਚੀਆਂ ਦਾ ਸੀ। ਇਹ ਚਾਰੇ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਇਹਨਾਂ ਨੇ ਖੋਹ ਦਾ ਜਿਹੜਾ ਸੋਨਾ ਸੀ ਸਮੇਤ ਜਿਹੜਾ ਉਹਨਾਂ ਦਾ ਗੱਤਿਆਂ ਦਾ weight 1710 gram ਆ ਜਿਹੜਾ ਉਹ ਰਿਕਵਰ ਕਰ ਲਿਆ। ਇਹਨਾਂ ਤੋਂ ਇੱਕ ਪਿਸਟਲ ਵੀ ਰਿਕਵਰ ਹੋਇਆ ਅਤੇ ਇਹਨਾਂ ਨੇ ਜਿਹੜੇ ਮੋਟਰਸਾਈਕਲ 'ਤੇ ਖੋਹ ਕੀਤੀ ਸੀ ਉਹ ਰਿਕਵਰ ਕਰਕੇ ਇਸ ਦਿੱਤੀ ਹੋਈ ਜਿਹੜੀ ਵਾਰਦਾਤ ਦਾ ਜਿਹੜਾ ਸੀਗਾ ਉਹ ਪੂਰਾ ਕਲੀਅਰ ਕਰਕੇ ਇਹਨਾਂ ਤੋਂ ਪ੍ਰੋਪਰ ਰਿਕਵਰੀ ਹੋ ਗਈ ਆ। ਇਹ ਸਾਡੀ ਪੁਲਿਸ ਨੇ ਬਹੁਤ ਹੀ ਮਿਹਨਤ ਕਰਕੇ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਕਰੀਬ ਜਿਹਦੇ 'ਚ 1710 ਗ੍ਰਾਮ ਸਮੇਤ ਗੱਤਿਆਂ ਦਾ weight ਸੀ ਤੇ 1.5 ਕਿਲੋ ਤੋਂ ਵੱਧ ਸੋਨਾ ਸੀਗਾ, ਜਿਹਦੀ ਕਿ ਕਾਫੀ ਬਜ਼ਾਰੀ ਕੀਮਤ ਬਣ ਜਾਂਦੀ ਆ, ਬੜਾ ਅਹਿਮ ਸੀਗਾ, ਬੜਾ ਸੰਵੇਦਨਸ਼ੀਲ ਸੀਗਾ। ਇਹਨੂੰ ਟਰੇਸ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਹੋਈ ਆ। ਇਸੇ ਤਰ੍ਹਾਂ ਥਾਣਾ ਛੇਹਰਟਾ ਵਿੱਚ
ਸੋਨੇ ਦੀ ਇਹ ਵੱਖ-ਵੱਖ ਵਪਾਰੀਆਂ ਦਾ ਸੀ ਕਿ ਇਹਦਾ ਆਪਣਾ ਸੀ?
ਇਹਦੇ ਬ੍ਰਦਰ ਦੀ ਪਾਰਸਲ ਦੀ ਕੰਪਨੀ ਸੀ, ਕੋਰੀਅਰ ਕਰਨ ਦੀ ਕੰਪਨੀ ਸੀ। ਇਹ ਵੱਖ-ਵੱਖ ਦੁਕਾਨਾਂ ਤੋਂ ਆਪਣੇ ਆਪ ਇਹ ਉਹਨਾਂ ਤੋਂ ਇਕੱਠੇ ਕਰਦਾ ਸੀ, ਪਾਰਸਲ ਲੈਂਦਾ ਸੀ, ਛੋਟੇ ਛੋਟੇ ਪਾਰਸਲ ਲੈ ਕੇ ਫਿਰ ਇਹ ਉੱਥੋਂ ਇਹਨੂੰ ਗਾਂਹ ਫਰਦਰ ਜਿੱਥੋਂ ਦੀ ਵੀ ਕੋਈ ਰਿਕੁਆਇਰਮੈਂਟ ਹੁੰਦੀ ਸੀ ਉਹਨਾਂ ਨੂੰ ਹੀ ਕੋਰੀਅਰ ਕਰਦੇ ਸੀ।
ਤੇ ਕਰਮਜੀਤ, ਜਸਕਰਨ, ਸ਼ਿਵਦੀਪ, ਜਿਨ੍ਹਾਂ ਨੇ ਸਾਰਾ ਗੈਂਗ ਬਣਾ ਕੇ ਲੁੱਟ ਕੀਤੀ ਹੈ, ਇਹ ਉੱਥੇ ਕੋਈ ਇਹਨਾਂ ਚੋਂ ਇਹਨਾਂ ਇਨਫੋਰਮੇਸ਼ਨ ਕਿਸ ਤਰ੍ਹਾਂ ਮਿਲੀ ਕਿ ਇਸ ਤਰ੍ਹਾਂ ਇਹ ਪਾਰਸਲ ਡਿਲੀਵਰੀ ਕਰਦੇ ਆ?
ਇਹਨਾਂ ਚੋਂ ਜਿਹੜੇ ਦੋ ਵਿਅਕਤੀ ਹੈਗੇ ਸੀਗੇ ਇਹਨਾਂ ਦੇ, ਸ਼ਿਵਮ ਤੇ ਵਿਕਰਮ, ਇਹ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਰਨਜੀਤ ਅਤੇ ਜਸਕਰਨ ਸਿੰਘ ਇਹ ਉੱਥੇ ਹੀ ਆਲਰੇਡੀ ਇਹ ਜਿਹੜੇ ਜਿਹੜੇ ਗੁਰਵਾਲੀ ਬ੍ਰਾਂਚ ਆ, ਬਾਜ਼ਾਰ ਹੈਗਾ, ਉੱਥੇ ਇਹ ਸੋਨੇ ਦਾ ਕੰਮ ਕਿਸੇ ਨਾ ਕਿਸੇ ਫਾਰਮ 'ਚ ਇਹ ਉੱਥੇ ਕੰਮ ਕਰਦੇ ਸੀਗੇ।
ਜੀ।
ਇਹਨਾਂ ਦੋਨਾਂ ਵਿਅਕਤੀਆਂ ਨੇ ਪਲੈਨਿੰਗ ਕਰਕੇ, ਇਹਨਾਂ ਨੇ ਰੈਕੀ ਕਰਕੇ, ਉਸ ਬੰਦੇ ਦੀ ਇਨਫੋਰਮੇਸ਼ਨ ਦੇ ਕੇ ਇਹ ਜਿਹੜੇ ਦੂਸਰੇ ਦੋ ਵਿਅਕਤੀ ਸ਼ਿਵਮਦੀਪ ਤੇ ਵਿਕਰਮਜੀਤ ਆ, ਇਹਨਾਂ ਰਾਹੀਂ ਇਹਨਾਂ ਨੇ ਵਾਰਦਾਤ ਦਾ ਅੰਜਾਮ ਦਵਾਇਆ।
ਸ਼ਿਵਮਦੀਪ ਤੇ ਵਿਕਰਮਜੀਤ ਦੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੁਣ ਤੱਕ ਆਇਆ ਸਰ?
ਨਹੀਂ, ਇਹਨਾਂ ਦੇ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਕੋਈ ਨਸ਼ੇ ਦੇ ਆਦੀ ਨੇ ਇਹਨਾਂ ਚੋਂ ਚਾਰੇ?
ਐਜ਼ ਆਫ ਨਹੀਂ।
ਸਰ, ਜਿਹੜਾ ਸੋਨਾ ਬਰਾਮਦ ਕੀਤਾ, ਉਹਦੀ ਸਰ ਕੀਮਤ ਕਿੰਨੀ ਕੁ ਹੋਵੇਗੀ?
ਹਾਂਜੀ,
ਉਹਦੀ ਕੀਮਤ ਕਿੰਨੀ ਕੁ ਹੋਏਗੀ ਜਿਹੜਾ ਸੋਨਾ ਬਰਾਮਦ ਕੀਤਾ ਗਿਆ?
ਤੁਸੀਂ 74,000 ਰੁਪਏ ਪਰ ਤੋਲਾ, ਹਾਂ, 10 ਗ੍ਰਾਮ ਦਾ ਇਹਦੀ ਵਰਕਆਊਟ ਕਰ ਲਓ, it is more than 1.5 crore ਤੋਂ ਉੱਤੇ ਹੋ ਜਾਂਦੀ ਆ।